ਸਿੰਘ ਦੇ ਅਸਤੀਫੇ ਦੇ ਬਾਰੇ ਹੁਣ ਇੱਕ ਵੱਡੀ ਅਪਡੇਟ ਆਈ ਹੈ। ਦਰਅਸਲ ਇਹ ਕੱਲ ਮੀਟਿੰਗ ਤੋਂ ਬਾਅਦ ਜਿਹੜਾ ਆ ਮੀਡੀਆ ਗਲਿਆਰਿਆਂ ਦੇ ਵਿੱਚ ਚਰਚਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਪਾਰਟੀ ਦੇ ਵਿੱਚ ਅਸਤੀਫਾ ਦੇਣ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਦੇ ਵਿੱਚੋਂ ਅਸਤੀਫਾ ਦਿੰਦਾ ਹਾਂ ਔਰ ਉਸ ਤੋਂ ਬਾਅਦ ਇਹ ਇੱਕ ਸਟੇਟਮੈਂਟ ਤੋਂ ਬਾਅਦ ਇਹ ਪੂਰੀ ਗੱਲ ਫੈਲਣੀ ਸ਼ੁਰੂ ਹੋ ਗਈ ਹੈ। ਪਰ ਫਿਲਹਾਲ ਹੁਣ ਬੀਬੀ ਜਗੀਰ ਕੌਰ ਦੀ ਇੱਕ ਸਟੇਟਮੈਂਟ ਹੈ, ਉਹ ਕਹਿੰਦੇ ਨੇ ਕਿ ਕੱਲ ਮੀਟਿੰਗ ਹੋਈ ਹੈ, ਪਰ ਇਹ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਿਹਾ ਸੀਗਾ ਕਿ ਉਹ ਧਾਰਮਿਕ ਸ਼ਖਸੀਅਤ ਹੈ ਔਰ ਉਹਨਾਂ ਨੂੰ ਅਹੁਦਿਆਂ ਦਾ ਕੋਈ ਲਾਲਚ ਨਹੀਂ ਹੈ। ਜੇਕਰ ਪਾਰਟੀ ਉਹਨਾਂ ਤੋਂ ਅਸਤੀਫਾ ਮੰਗਦੀ ਹੈ, ਅਕਾਲੀ ਦਲ ਪੁਨਰ ਸੁਰਜੀਤ ਉਹਨਾਂ ਤੋਂ ਅਸਤੀਫਾ ਮੰਗਦੀ ਹੈ ਤੇ ਉਹ ਅਸਤੀਫਾ ਦੇਣ ਦੇ ਲਈ ਵੀ ਤਿਆਰ ਹੈ। ਸਵਾਲ ਇਹ ਖੜੇ ਹੁੰਦੇ ਆ, ਇਹ ਗੱਲ ਆਈ ਕਿੱਥੋਂ ਹੈ, ਕਿਉਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਆਈ ਹੈ ਕਿ ਪਾਰਟੀ ਦੇ ਵਿੱਚ ਇਦਾਂ ਦੀਆਂ ਗੱਲਾਂ ਛਿੜਨੀਆਂ ਸ਼ੁਰੂ ਹੋ ਗਈਆਂ? ਕਿਉਂਕਿ ਪਹਿਲਾਂ ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਬੀਬੀ ਜਗੀਰ ਕੌਰ ਜਿਹੜੇ ਸੀਗੇ ਉਹ ਪ੍ਰਧਾਨ ਬਣਨਾ ਚਾਹੁੰਦੇ ਨੇ ਔਰ ਇੱਕ ਹੋਰ ਸ਼ਖਸੀਅਤ ਦਾ ਨਾਮ ਆਉਂਦਾ ਸੀਗਾ ਕਿ ਉਹ ਵੀ ਪ੍ਰਧਾਨ ਬਣਨਾ ਚਾਹੁੰਦੇ ਨੇ, ਪਰ ਉਸ ਤੋਂ ਬਾਅਦ ਲਗਾਤਾਰ ਜਿਹੜਾ ਆ ਉਹ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਦੀ ਕੁਰਸੀ ਤੇ ਰਹੇ ਆ। ਔਰ ਹਾਲਾਂਕਿ ਉਹਨਾਂ ਨੇ ਵੀ ਕਿਹਾ ਸੀਗਾ ਕਿ ਮੈਂ ਨਾ ਤਾਂ ਚੋਣ ਲੜਨ ਵਾਲਿਆਂ ਦੇ ਵਿੱਚੋਂ ਆ ਤੇ ਨਾ ਮੈਂ ਕੋਈ ਅਹੁਦਾ ਲਵਾਂਗਾ, ਕਿਉਂਕਿ ਜਿਹੜਾ ਪ੍ਰਧਾਨ ਹੁੰਦਾ ਆ ਪਾਰਟੀ ਦਾ ਉਹ ਅਹੁਦਿਆਂ ਦੇ ਪਿੱਛੇ ਨਹੀਂ, ਯਾਨੀ ਕਿ ਉਹਦੇ ਕੋਲੇ ਅਹੁਦਾ ਬਹੁਤ ਵੱਡਾ ਆ ਔਰ ਉਹ ਹੋਰ ਕੋਈ ਅਹੁਦਾ ਜਿਹੜਾ ਆ ਉਹ ਨਹੀਂ ਭਾਲਦਾ। ਇਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜਦੋਂ ਚੋਣ ਹੋਈ ਆ ਉਦੋਂ ਆਪਣੇ ਧੜੇ ਨੂੰ ਕਹਿੰਦੇ ਸੀ ਕਿ ਮੈਨੂੰ ਪ੍ਰਧਾਨ ਲਾ ਦਿੱਤਾ ਜਾਵੇ, ਪਰ ਉਹ ਸਾਰੀਆਂ ਗੱਲਾਂ ਹੁਣ ਪੁਰਾਣੀਆਂ ਹੋ ਗਈਆਂ ਤੇ ਅਸਤੀਫੇ ਦੀ ਗੱਲ ਇੱਕ ਵਾਰ ਫਿਰ ਤੋਂ ਛਿੜੀ ਹੈ। ਪਰ ਹੁਣ ਇਸ ਅਸਤੀਫੇ ਦੀ ਗੱਲ ਦੇ ਵਿਚਕਾਰ ਇੱਕ ਬੀਬੀ ਜਗੀਰ ਕੌਰ ਦੀ ਸਟੇਟਮੈਂਟ ਆਈ ਹੈ ਔਰ ਉਹ ਕਹਿੰਦੇ ਨੇ ਕਿ ਸਿੰਘ ਸਾਹਿਬ ਨੇ ਇਹ ਕਿਹਾ ਸੀ ਕਿ ਉਹਨਾਂ ਨੂੰ ਅਹੁਦਿਆਂ ਦਾ ਲਾਲਚ ਨਹੀਂ ਹੈ, ਉਹ ਪਾਰਟੀ ਦੇ ਲਈ ਅਸਤੀਫਾ ਵੀ ਦੇ ਦੇਣਗੇ ਜੇ ਪਾਰਟੀ ਨੇ ਉਹਨਾਂ ਦੇ ਕੋਲ ਅਸਤੀਫਾ ਮੰਗ ਲਿਆ। ਸੋ ਫਿਲਹਾਲ ਇਹ ਬਹੁਤ ਵੱਡੀ ਖਬਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਤੋਂ ਬਾਅਦ ਇਹ ਕਿਹਾ ਕੀਤਾ ਗਿਆ ਆ ਕਿ ਇਹ ਜਿਹੜੀ ਸਟੇਟਮੈਂਟ ਹੈ ਉਹ ਇਸ ਤਰੀਕੇ ਨਾਲ ਸੀਗੀ। ਪਰ ਸਵਾਲ ਇਹ ਖੜਾ ਹੁੰਦਾ ਕਿ ਪਾਰਟੀ ਦੇ ਅੰਦਰ ਕੁਝ ਇਦਾਂ ਦਾ ਮਹਿਸੂਸ ਹੋ ਰਿਹਾ ਆ ਔਰ ਕੀ ਪਾਰਟੀ ਚਾਹੁੰਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਅਸਤੀਫਾ ਦੇ ਦੇਣ ਔਰ ਉਹ ਲਾਂਭੇ ਹੋ ਜਾਣ? ਇਹ ਕੋਈ ਇਦਾਂ ਦੀਆਂ ਗੱਲਾਂ ਹੈ ਕਿਉਂਕਿ ਉੱਥੇ ਮਨਪ੍ਰੀਤ ਇਆਲੀ ਹੁਣਾਂ ਦੀ ਸਟੇਟਮੈਂਟ ਜਿਹੜੀ ਹੈ ਉਹ ਵੀ ਇੱਕ ਸਾਈਡ ਦੇ ਉੱਤੇ ਕਾਫੀ ਜਿਹੜੀ ਹੈ ਅੱਜ ਕੱਲ੍ਹ ਚਰਚਾ ਦੇ ਵਿੱਚ ਹੈ। ਸੋ ਅਸਤੀਫਿਆਂ ਦੇ ਦੌਰ ਦੇ ਵਿੱਚ ਕੀ ਇਹ ਸਭ ਕੁਝ ਹੋ ਰਿਹਾ ਆ ਔਰ ਕੀ ਗਿਆਨੀ ਹਰਪ੍ਰੀਤ ਸਿੰਘ ਦੇ ਪਾਰਟੀ ਦੇ ਅੰਦਰ ਹੀ ਵਿਦਰੋਹ ਦੀ ਗੱਲ ਵੀ ਜਿਹੜੀ ਆ ਉਹ ਵੀ ਗੱਲ ਕੀਤੀ ਜਾ ਰਹੀ ਹੈ। ਸੋ ਫਿਲਹਾਲ ਵੱਡੀ ਅਪਡੇਟ ਹੈ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਅਸਤੀਫੇ ਨੂੰ ਲੈ ਕੇ। ਬੀਬੀ ਜਗੀਰ ਕੌਰ ਨੇ ਕਲੀਅਰ ਕੀਤਾ ਕਿ ਉਹਨਾਂ ਨੇ ਇਸ ਇੰਟੈਂਸ਼ਨ ਦੇ ਨਾਲ ਨਹੀਂ ਸੀ ਕਿਹਾ, ਹਾਲਾਂਕਿ ਮੀਡੀਆ ਦੇ ਵਿੱਚ ਚਰਚਾ ਵੀ ਇਸ ਇੰਟੈਂਸ਼ਨ ਦੇ ਨਾਲ ਸੀਗਾ ਜਾਂ ਕਿਵੇਂ ਸੀਗਾ ਇਸ ਬਾਰੇ ਕੋਈ ਸਪਸ਼ਟੀਕਰਨ ਨਹੀਂ ਹੈ, ਨਾ ਹੀ ਸਿੰਘ ਸਾਹਿਬ ਨੇ ਆਪਣਾ ਸਪਸ਼ਟੀਕਰਨ ਦਿੱਤਾ। ਪਰ ਬੀਬੀ ਜਗੀਰ ਕੌਰ ਕਹਿੰਦੇ ਨੇ ਕਿ ਉਹਨਾਂ ਨੇ ਇਹ ਕਿਹਾ ਸੀ ਕਿ ਉਹ ਧਾਰਮਿਕ ਸ਼ਖਸੀਅਤ ਹੈ, ਉਹਨਾਂ ਨੂੰ ਅਹੁਦਿਆਂ ਦਾ ਕੋਈ ਲਾਲਚ ਨਹੀਂ ਹੈ, ਉਹ ਇਸ ਕਰਕੇ ਪਾਰਟੀ ਜਦੋਂ ਵੀ ਉਹਨਾਂ ਨੂੰ ਕਹੇਗੀ ਲਾਂਭੇ ਹੋਣ ਦੇ ਲਈ ਤਾਂ ਉਹ ਜ਼ਰੂਰ ਪਾਰਟੀ ਹਿੱਤ ਦੇ ਲਈ ਲਾਂਭੇ ਵੀ ਹੋਣਗੇ। ਸੋ ਇਹ ਸਟੇਟਮੈਂਟ ਦਾ ਕਲੀਅਰੈਂਸ ਹੁਣ ਤੱਕ ਤੋਂ ਆਇਆ ਆ, ਪਰ ਅੱਜ ਸਾਰਾ ਦਿਨ ਜੋ ਕਹੀਏ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਖਬਰਾਂ ਕਾਫੀ ਚੱਲਦੀਆਂ ਰਹੀਆਂ। ਗਿਆਨੀ ਹਰਪ੍ਰੀਤ ਸਿੰਘ ਦੇ ਮੈਟਰ ਦੇ ਉੱਤੇ ਪੂਰਾ ਮੀਡੀਆ ਗਲਿਆਰਾ ਜਿਹੜਾ ਆ ਉਹ ਭਖਿਆ ਰਿਹਾ, ਕਿਉਂਕਿ ਸਵਾਲ ਇਹ ਖੜਾ ਹੁੰਦਾ ਨਾ ਕਿ ਗਿਆਨ ਇਹ ਪੁਨਰ ਸੁਰਜੀਤੀ ਦੀ ਗੱਲ ਕਰਦੇ ਸੀ, ਪਰ ਜੇ ਆਪਸ ਦੇ ਵਿੱਚ ਜੇ ਕੁਝ ਗਲਤ ਹੈ ਤਾਂ ਫਿਰ ਕਿਉਂ, ਕਿਸ ਤਰੀਕੇ ਦੇ ਨਾਲ, ਕੀ ਅੰਦਰ ਕੁਝ ਗਲਤ ਹੋ ਰਿਹਾ, ਇਹ ਵੀ ਚੱਕਣ ਦੇ ਸਵਾਲ ਖੜੇ ਹੋ ਰਹੇ ਨੇ। ਪਰ ਫਿਲਹਾਲ ਜਿਹੜੀ ਗੱਲ ਕਹੀ ਗਈ ਹੈ, ਉਹ ਕਹਿੰਦੇ ਜੀ ਇਹ ਬਿਲਕੁਲ ਠੀਕ ਹੈ, ਕੁਝ ਇਦਾਂ ਦਾ ਨਹੀਂ ਹੈ, ਸਿਰਫ ਤੇ ਸਿਰਫ ਇਹ ਪਾਰਟੀ ਹਿੱਤ ਦੇ ਲਈ ਜਿਹੜੀ ਅੰਦਰੂਨ ਗੱਲ ਹੋਈ ਸੀ ਜਿਹੜੀ ਕਿ ਬਾਹਰ ਆ ਗਈ ਫਿਲਹਾਲ। ਕਿਉਂਕਿ ਅੱਜ ਸਾਰਾ ਦਿਨ ਮੈਂ ਪਹਿਲਾਂ ਵੀ ਦੱਸਿਆ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਨਵੇਂ-ਨਵੇਂ ਲੱਗੇ ਸੀ ਤਾਂ ਉਦੋਂ ਚਰਚਾਵਾਂ ਬਹੁਤ ਸੀਗੀਆਂ, ਕੁਝ ਹੋਰ ਚਰਚਾਵਾਂ ਸੀਗੀਆਂ ਕਿ ਜਿਹੜੇ ਪ੍ਰਧਾਨ ਦੇ ਲਈ ਕੋਈ ਹੋਰ ਅਹੁਦੇਦਾਰ ਵੀ ਸੀਗੇ, ਤਾਂ ਕੀ ਉਹਨਾਂ ਕਰਕੇ ਸਭ ਕੁਝ ਹੋ ਰਿਹਾ ਵੀ ਵੱਡਾ ਸਵਾਲ ਹੈ। ਪਰ ਫਿਲਹਾਲ ਇਸ ਦੇ ਉੱਤੇ ਸਪਸ਼ਟੀਕਰਨ ਆ ਗਿਆ ਹੈ।